ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਇਆ ਮੱਝਾਂ ਗਾਵਾਂ ਦੀ ਭੁੱਖ ਵਧਾਉਣ ਲਈ No.1 ਦੇਸੀ ਖੁਰਾਕ। ਕਿਸਾਨ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਦੇਸੀ ਖੁਰਾਕ, ਜੇ ਤੁਹਾਡਾ ਪਸ਼ੂ ਨੂੰ ਭੁੱਖ ਘੱਟ ਲੱਗਦੀ ਆ, ਪਾਣੀ ਘੱਟ ਪੀਂਦਾ, ਕੀ ਕੀ ਚੀਜ਼ਾਂ ਲੈਣੀਆਂ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਇਹੀ ਵੀਡੀਓ ਤੁਸੀਂ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਜਦੋਂ ਪਸ਼ੂ ਆਪਣਾ ਕਈ ਵਾਰ ਬਿਮਾਰ ਹੋ ਜਾਂਦਾ, ਭੁੱਖ ਘੱਟ ਜਾਂਦੀ ਆ, ਤੁਹਾਨੂੰ ਪਤਾ ਜਦੋਂ ਪਸ਼ੂ ਹਰਾ ਚਾਰਾ ਘੱਟ ਖਾਣ ਲੱਗ ਜਾਂਦਾ ਜਾਂ ਪਾਣੀ ਘੱਟ ਪੀਂਦਾ ਤਾਂ ਫਿਰ ਬਾਡੀ weight ਆ ਉਹ ਵੀ ਪਸ਼ੂ ਦਾ ਘੱਟ ਜਾਂਦਾ, ਦੁੱਧ ਵੀ ਘਟਾ ਜਾਂਦਾ, ਪਸ਼ੂ ਦੇ ਬਹੁਤ ਨੁਕਸਾਨ ਹੁੰਦੇ ਆ। ਤੇ ਆਪਾਂ ਇੱਕ ਦੇਸੀ ਚੀਜ਼ਾਂ ਇਹ ਤੁਹਾਨੂੰ ਘਰੋਂ ਹੀ ਮਿਲ ਜਾਣੀਆਂ, ਕੋਈ ਜ਼ਿਆਦਾ ਮਹਿੰਗੀਆਂ ਨਹੀਂ ਤੇ ਬਹੁਤ ਹੀ ਵਧੀਆ ਇਹ ਵਰਤਿਆ ਹੋਇਆ ਨੁਕਤਾ ਗਾ ਤੇ ਭਰਾਵਾਂ ਨੇ ਬਹੁਤ ਵਰਤਿਆ ਤੇ ਪੂਰੇ ਰਿਜ਼ਲਟ ਮਿਲਦਾ ਇਹਦਾ। ਤੇ ਕੀ ਚੀਜ਼ਾਂ ਲੈਣੀਆਂ, ਜਿਵੇਂ ਕਿ ਆਪਾਂ ਨੰਬਰ 1 ਤੇ ਲੈ ਲੈਣਾ ਅਦਰਕ 30 ਗ੍ਰਾਮ, ਹਲਦੀ 10 ਗ੍ਰਾਮ, ਲਸਣ ਦੀਆਂ 8 ਤੋਂ 10 ਗੰਢੀਆਂ, ਕਾਲਾ ਲੂਣ 20 ਗ੍ਰਾਮ, ਮਿੱਠਾ ਸੋਡਾ 50 ਗ੍ਰਾਮ। ਪਹਿਲਾਂ ਤੁਸੀਂ ਚਾਰੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਮਿੱਠਾ ਸੋਡਾ ਪਾਉਣਾ 50 ਗ੍ਰਾਮ। ਇਹ ਇੱਕ ਦਿਨ ਦੀ ਖੁਰਾਕ ਆ ਕਿਸਾਨ ਦੋਸਤੋ, ਤੁਸੀਂ ਦਿਹਾੜੀ ਦੇ ਵਿੱਚ 2 ਟਾਈਮ ਦੇ ਸਕਦੇ ਹੋ, ਸਵੇਰ ਤੇ ਸ਼ਾਮ ਨੂੰ। ਤੇ ਅੱਵਲ ਤਾਂ ਤੁਹਾਨੂੰ 2 ਵਾਰ ਦੇਣ ਦੇ ਨਾਲ ਹੀ ਤੁਹਾਡੇ ਪਸ਼ੂ ਖੁਰਾਕ ਆ ਜਿਹੜੇ ਉਹ ਖਾਣ ਲੱਗ ਜੂਗਾ। ਜੇ ਨਹੀਂ ਵੀ ਖਾਂਦਾ, ਘੱਟ ਖਾਂਦਾ, ਤਾਂ ਤੁਸੀਂ ਦੁਬਾਰਾ ਫੇਰ ਇਹ ਦੂਜੇ ਦਿਨ ਦੇ ਦਿਓ। 2-3 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਪਸ਼ੂ ਆ ਜਿਹੜਾ ਖੁੱਲ੍ਹ ਕੇ ਪੱਠੇ ਖਾਣ ਲੱਗ ਜੂ, ਪਾਣੀ ਪੀਣ ਲੱਗ ਜੂ। ਇਹਦੇ ਵਿੱਚ ਜਿਵੇਂ ਕਿ ਹਲਦੀ ਆ, ਹਲਦੀ ਐਂਟੀਬਾਇਓਟਿਕ ਹੁੰਦੀ ਆ, ਉਹ ਕੋਈ ਵੀ ਜ਼ਖਮ ਆ ਮੂੰਹ ਦੇ ਵਿੱਚ ਆ ਜਾਂ ਕੋਈ ਲੀਵਰ ਦੇ ਵਿੱਚ ਆ, ਉਹ ਸਹੀ ਕਰਦਾ। ਨੂਣ ਹੈ, ਨੂਣ ਦੇ ਨਾਲ ਭੁੱਖ ਵੱਧਦੀ ਆ। ਮਿੱਠਾ ਸੋਡਾ, ਮਿੱਠੇ ਸੋਡੇ ਨਾਲ ਜਿਹੜੇ ਪੱਠੇ ਕਈ ਵਾਰ ਕੀ ਹੁੰਦਾ, ਜਿਵੇਂ ਕਈ ਵਾਰ ਗਿੱਲੇ ਪੱਠੇ ਆਪਾਂ ਪਾ ਦਿੰਦੇ ਹਾਂ ਜਾਂ ਉੱਲੀ ਵਾਲੇ ਪਾ ਦਿੰਦੇ ਹਾਂ, ਤਾਂ ਉਹ ਚੀਜ਼ ਆ ਲੀਵਰ ਨੂੰ ਖਰਾਬ ਕਰ ਦਿੰਦੀ ਆ, ਭੁੱਖ ਲੱਗਣੋਂ ਹਟ ਜਾਂਦੀ ਆ। ਤੇ ਮਿੱਠਾ ਸੋਡਾ ਉਹ ਹਾਜ਼ਮ ਮਜ਼ਬੂਤ ਕਰਦਾ ਤੇ ਹਾਜ਼ਮ ਆਉਣ ਲੱਗ ਜੂ ਚੀਜ਼। ਇਹ ਜਿੰਨੀਆਂ ਵੀ ਚੀਜ਼ਾਂ ਆਈਆਂ ਬਸ ਕੁਦਰਤੀ ਚੀਜ਼ਾਂ ਇਹ, ਤੇ ਪਸ਼ੂ ਨੂੰ ਕੋਈ ਵੀ ਸਾਈਡ ਇਫੈਕਟ ਨਹੀਂ ਇਹ ਚੀਜ਼ਾਂ ਦਾ। ਤੁਸੀਂ ਵਰਤ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਦਾ ਰਿਜ਼ਲਟ ਮਿਲਿਆ ਤੇ ਵੀਡੀਓ ਵੱਧ ਤੋਂ ਵੱਧ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।